ਪਿਆਜ਼, ਚਨਾ ਦਾਲ ਤੇ ਸਸਤੇ ਆਟੇ ਤੋਂ ਬਾਅਦ ਹੁਣ ਕੇਂਦਰ ਸਰਕਾਰ ਦੇ ਵੱਲੋਂ ਜਲੰਧਰ ਦੇ ਵਿੱਚ ਸਸਤੇ ਚੌਲ ਦੇਣ ਦੀ ਸ਼ੁਰੂਆਤ ਕੀਤੀ ਹੈ। ਦੱਸੀ ਕਿ ਇਸ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਕਈ ਵੈਨਾਂ ਜਿਹੜੀਆਂ ਨੇ ਵੱਖ-ਵੱਖ ਜਲੰਧਰ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਤੋਰੀਆਂ ਗਈਆਂ ਨੇ ਤਾਂ ਕਿ ਸਸਤੇ ਰੇਟਾਂ ਦੇ ਉੱਪਰ ਲੋਕਾਂ ਨੂੰ ਚੌਲ ਤੇ ਆਟਾ ਮੁਹੱਈਆ ਕਰਵਾਇਆ ਜਾ ਸਕੇ। ਤੇ ਇਸ ਸਕੀਮ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਐਨਸੀਸੀਐਫ ਦੇ ਅਧਿਕਾਰੀ ਦੀਪਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਸ ਸਕੀਮ ਦੇ ਬਾਰੇ ਥੋੜੀ ਜਾਣਕਾਰੀ ਦਿਓ। ਪਹਿਲਾਂ ਸਸਤੀਆਂ ਦਰਾਂ ਤੇ ਪਿਆਜ਼, ਆਟਾ ਤੇ ਦਾਲ ਦਿੱਤਾ ਜਾ ਰਿਹਾ ਸੀ ਤੇ ਹੁਣ ਚੌਲ ਦੀ ਵੀ ਸ਼ੁਰੂਆਤ ਕੀਤੀ ਹੈ।
ਜੀ, ਇਹ ਜਿੱਦਾਂ ਜਿੱਦਾਂ ਗੌਰਮੈਂਟ ਆਪਣੇ ਕੋਲ ਸਕੀਮ ਲਾਂਚ ਕਰਦੀ ਹੈ, ਜਿੱਦਾਂ ਅੱਜ ਆਲ ਓਵਰ ਇੰਡੀਆ ਦੇ ਵਿੱਚ ਭਾਰਤ ਚਾਵਲ ਲਾਂਚ ਕੀਤਾ ਗਿਆ ਹੈ, ਉਸ ਦੇ ਹੀ ਰਾਹੀਂ ਆਪਾਂ ਵੀ ਇਹਨੂੰ ਇੱਥੇ ਪੰਜਾਬ ਦੇ ਸਿਰਫ ਚੰਡੀਗੜ੍ਹ, ਇਹਦੇ ਚੰਡੀਗੜ੍ਹ ਬ੍ਰਾਂਚ ਵੱਲੋਂ ਜਲੰਧਰ 'ਚ ਲਾਂਚ ਕੀਤਾ ਗਿਆ ਹੈ। ਤੇ ਇਸ ਤੋਂ ਬਾਅਦ ਅਸੀਂ ਵੱਖ-ਵੱਖ ਜਗ੍ਹਾਵਾਂ 'ਤੇ, ਜਿੱਦਾਂ ਪਹਿਲਾਂ ਵੀ ਵੀ ਅੰਮ੍ਰਿਤਸਰ, ਲੁਧਿਆਣਾ, ਮੋਗਾ, ਜਗਰਾਉਂ, ਹੁਸ਼ਿਆਰਪੁਰ, ਫਗਵਾੜਾ, ਇਹਨਾਂ ਏਰੀਆ 'ਚ ਪਹਿਲਾਂ ਵੀ ਜਾਰੀ ਸੀਗੀਆਂ, ਉਹਨਾਂ ਦੇ ਰਾਹੀਂ ਹੀ ਇਹਨਾਂ ਨੂੰ ਦੁਬਾਰਾ ਪਹੁੰਚਾਇਆ ਜਾਏਗਾ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲ ਸਕੇ ਇਹਦਾ ਜੀ।
ਸਰ, ਚੌਲਾਂ ਦੀ ਜਿਹੜੀ ਥੈਲੀ ਹੈ ਉਸ ਦਾ ਰੇਟ ਕੀ ਹੈ ਤੇ ਕਿਵੇਂ ਲੋਕ ਲੈ ਸਕਦੇ ਆ?
ਚੌਲਾਂ ਦੀ ਥੈਲੀ ਦਾ ਰੇਟ ਉਨੱਤੀ ਰੁਪਏ ਕਿਲੋ ਦੇ ਹਿਸਾਬ ਨਾਲ ਹੈ, ਦਸ ਕਿਲੋ ਦੀ ਥੈਲੀ ਹੈ ਤੇ ਲੋਕੀ ਲੈ ਸਕਦੇ ਨੇ ਉਹਨਾਂ ਨੂੰ, ਠੀਕ ਹੈ। ਇਸ ਤੋਂ ਬਾਅਦ ਇਹਦੇ 'ਚ ਜਲਦ ਤੋਂ ਜਲਦ ਪੰਜ ਕਿਲੋ ਵਾਲੀ ਥੈਲੀ ਵੀ ਆਉਣ ਵਾਲੀ ਹੈ, ਜਿਹਦੇ 'ਚ ਜਿੱਦਾਂ ਮੰਨ ਲਓ ਕੋਈ ਘ- ਘੱਟ ਲੈਣਾ ਚਾਹੁੰਦਾ ਹੈ ਜਾਂ ਜਿਹਦੀ ਖਪਤ ਘੱਟ ਹੈ, ਉਹ ਪੰਜ ਕਿਲੋ ਵਾਲੀ ਥੈਲੀ ਵੀ ਲੈ ਸਕਦਾ ਜੀ।
ਸਰ, ਜਿਵੇਂ ਇੱਕ ਵਾਰ ਕੋਈ ਉਨੱਤੀ ਰੁਪਏ ਕਿਲੋ ਚਾਵਲ ਦੇ ਆਟਾ ਜਿਹੜਾ ਹੈ ਅ, ਲੈ ਜਾਂਦਾ ਹੈ, ਚਾਵਲ ਲੈ ਜਾਂਦਾ ਹੈ, ਪੂਰੀ ਇੱਕ ਥੈਲੀ ਲੈ ਜਾਂਦਾ ਹੈ, ਬਾਅਦ ਦੇ ਵਿੱਚ ਜੇਕਰ ਉਹ ਆਪਣਾ ਕਾਲਾ ਅਮ, ਇਸ ਦੀ ਕਾਲਾਬਾਜ਼ਾਰੀ ਨਾ ਕਰ ਸਕੇ, ਉਸ ਨੂੰ ਰੋਕ ਨਾ ਸਕੇ, ਅ, ਇਸ ਨੂੰ ਜੋੜ ਕੇ ਨਾ ਰੱਖ ਸਕੇ, ਉਸ ਦੇ ਲਈ ਕੀ ਉਪਰਾਲਾ ਕੀਤਾ ਜਾ ਰਿਹਾ ਹੈ?
ਉਹਦੇ ਲਈ ਉਪਰਾਲਾ ਇਹ ਕੀਤਾ ਗਿਆ ਜੀ, ਇਹਨਾਂ ਤੋਂ ਜਿਹਦੇ ਜਿਹਦੇ ਤੋਂ ਵੀ ਦਿੰਦੇ ਆ, ਉਹਨਾਂ ਦਾ ਇੱਕ ਪਹਿਚਾਣ ਪੱਤਰ ਲਿਆ ਜਾ ਰਿਹਾ, ਜਿਹਨੂੰ ਅਸੀਂ ਟਰੈਕ ਕਰਦੇ ਹਾਂ ਤੇ ਏਰੀਆ ਵਾਈਜ਼ ਵੀ ਟਰੈਕ ਕਰਦੇ ਹਾਂ। ਮੰਨ ਲਓ ਸਾਡੀ ਮੋਬਾਈਲ ਵੈਨ ਅੱਜ ਇੱਕ ਵਕ- ਇਹ ਇਹ ਏਰੀਏ 'ਚ ਗਈ ਹੈ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਦੋ ਦਿਨ ਉੱਥੇ ਭੇਜ ਕੇ ਤੀਜੇ ਦਿਨ ਤੋਂ ਉੱਥੇ ਨਾ ਭੇਜੀ ਜਾਏ, ਵੱਖ-ਵੱਖ ਏਰੀਆ 'ਚ ਭੇਜੇ ਜਾਏ, ਤਾਂ ਕਿ ਇਹ ਨਾ ਹੋਵੇ ਕਿ ਇੱਕੋ ਏਰੀਏ ਦੇ ਲੋਕ ਖਰੀਦ ਕੇ ਉਹਨੂੰ ਸਟਾਕ ਕਰ ਲੈਣ ਤੇ ਬਾਅਦ 'ਚ ਕਾਲਾਬਾਜ਼ਾਰੀ ਕਰਨ। ਇਸ ਦੇ ਲਈ ਇਹੀ ਉਪਰਾਲਾ ਹੈਗਾ ਕਿ ਉੱਥੇ ਉਸ ਏਰੀਏ ਨੂੰ ਲਿਮਿਟਿਡ ਕੁਆਂਟੀਟੀ ਦੇ ਕੇ ਤੇ ਦੂਜੇ ਏਰੀਏ ਨੂੰ ਸਟਾਰਟ ਕਰ ਦਿੱਤਾ ਜਾਵੇ ਨਾਲ ਦੇ ਨਾਲ।
ਸਰ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇਹ ਵੈਨ ਜਾ ਰਹੀ ਹੈ ਤੇ ਕੋਈ ਦਿਨ ਵੰਡੇ ਹੋਏ ਹੈ ਕਿ ਇਸ ਇਲਾਕੇ ਦੇ ਵਿੱਚ ਇਸ ਦਿਨ ਜਾਏਗੀ?
ਨਹੀਂ, ਜਿੱਦਾਂ ਡਿਮਾਂਡ ਦੇ ਅਨੁਸਾਰ ਹੈ, ਅਸੀਂ ਪ੍ਰੈਸ 'ਚ ਵੀ ਦਿੰਦੇ ਰਹਿੰਦੇ ਹਾਂ ਵੀ ਕਿਹੜੇ ਕਿਹੜੇ ਏਰੀਏ 'ਚ ਜਾਏਗੀ ਹੈ। ਤੇ ਜ਼ਿਆਦਾਤਰ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਵੀ ਜਿੱਦਾਂ ਕਸਬੇ ਹੈ, ਜਿੱਦਾਂ ਬਸਤੀਆਂ ਹੈ ਜਾਂ ਇੰਡਸਟਰੀ ਏਰੀਆਜ਼ ਹੈ, ਇਹਨਾਂ 'ਚ ਜ਼ਿਆਦਾ ਜਾਏ, ਤਾਂ ਕਿ ਇਹਨਾਂ ਕੋਲ ਆਪਣਾ ਜਿਹਨੇ ਜ਼ਿਆਦਾ ਤੋਂ ਜ਼ਿਆਦਾ ਵਿਚਾਰੇ ਫਾਇਦਾ ਲੈ ਸਕਦੇ ਆ, ਉਹ ਲੋਕ ਫਾਇਦਾ ਚੱਕਣ ਜੀ।
ਸਰ, ਜੇ ਆਪਾਂ ਮਕਸੂਦਾ ਮੰਡੀ ਦੀ ਗੱਲ ਕਰੀਏ ਤਾਂ ਮਕਸੂਦਾ ਮੰਡੀ ਦੇ ਵਿੱਚ ਅਠੱਤਰ ਨੰਬਰ ਦੁਕਾਨ ਤੇ ਮਿਲ ਰਹੀ ਹੈ ਤੇ ਸਵੇਰੇ ਦਸ ਵਜੇ ਤੋਂ ਗਿਆਰਾਂ ਵਜੇ ਦਾ ਸਮਾਂ ਰੱਖਿਆ ਇੱਥੇ।
ਹਾਂਜੀ, ਇੱਦਾਂ ਜਿੱਦਾਂ ਅਠੱਤਰ ਨੰਬਰ ਦੁਕਾਨ ਦੇ ਰਾਹੀਂ ਇੱਦਾਂ ਹੀ ਪੰਜ ਤੋਂ ਛੇ ਪੰਜ ਤੋਂ ਛੇ ਆਪਣਾ ਸੇਲ ਕਾਊਂਟਰ ਹੈਗੇ ਨੇ ਵੱਖ-ਵੱਖ ਏਰੀਆ 'ਚ, ਜਿਨ੍ਹਾਂ ਦੀ ਆਪਾਂ ਲਿਸਟ ਪ੍ਰੋਵਾਈਡ ਕੀਤੀ ਗਈ ਹੋਈ ਹੈ, ਠੀਕ ਹੈ। ਤੇ ਉਹਨਾਂ ਦੇ ਰਾਹੀਂ ਦਸ ਤੋਂ ਗਿਆਰਾਂ ਨਹੀਂ, ਦਸ ਤੋਂ ਲੈ ਕੇ ਦੋ ਵਜੇ ਤੱਕ ਵੀ ਮਿਲ ਸਕਦੀ ਹੈ, ਪਰ ਇੱਥੋਂ ਤੋਂ ਦਸ ਤੋਂ ਗਿਆਰਾਂ ਮਿਲਦੀ ਹੈ, ਕਿਉਂਕਿ ਇਸ ਤੋਂ ਬਾਅਦ ਇੱਥੇ ਮੋਬਾਈਲ ਵੈਨਾਂ ਚਲਾਉਣੀਆਂ ਹੁੰਦੀਆਂ, ਕਿਉਂਕਿ ਇਹ ਸਾਡਾ ਮੇਨ ਲੋਕੇਸ਼ਨ ਹੋ ਗਈ ਹੈ, ਤਾਂ ਇੱਥੋਂ ਹੀ ਸਟਾਕ ਕਰਕੇ ਆਪਾਂ ਮੋਬਾਈਲ ਵੈਨਾਂ ਚਲਾਉਂਦੇ ਹਾਂ, ਤਾਂ ਕਰਕੇ ਇੱਥੇ ਦਸ ਤੋਂ ਗਿਆਰਾਂ ਤੱਕ ਹੈ ਜੀ।
ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀ ਸਕੀਮ ਦੀ ਸ਼ੁਰੂਆਤ ਕੀਤੀ ਜਾਣੀ ਹੈ?
ਹਜੇ ਤੱਕ ਤਾਂ ਜੀ ਕੁਝ ਐਦਾਂ ਦਾ ਹੈ ਨਹੀਂ ਹੈ, ਪਰ ਆਉਣ ਵਾਲੇ ਟਾਈਮ 'ਚ ਜੇ ਕੋਈ ਵੀ ਗਵਰਨਮੈਂਟ ਕਰਦੀ ਹੈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਵੀ ਪ੍ਰੋਵਾਈਡ ਕਰੀਏ।
ਮੁਟਿਆਰ ਦੀ ਗੱਲ, ਹਾਰ ਸ਼ਿੰਗਾਰ ਦੀ ਗੱਲ ਜਾਂ ਕੱਢਵੀਂ ਜੁੱਤੀ ਦੀ ਗੱਲ ਜਾਂ ਫਿਰ ਅਣਖਾਂ ਵਾਲੇ ਗੱਭਰੂਆਂ ਦੀ ਗੱਲ। ਸੋ ਇੱਕ ਵਾਰ ਫੇਰ
ਠੀਕ ਹੈ ਸਰ, thank.
ਠੀਕ ਹੈ।
ਇਹ ਸਪੈਸ਼ਲ ਟਰੈਕ ਇੰਜੋਏ ਕਰਦੇ ਹਾਂ ਭੰਗੜਾ ਬॉयਜ਼ ਦੇ ਨਾਲ।
ਤੇ ਮੇਰੇ ਨਾਲ ਐਨਸੀਸੀਐਫ ਦੇ ਅਧਿਕਾਰੀ ਦੀਪਕ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ।
ਭੰਗੜਾ ਬॉयਜ਼ ਕਮ ਟੂ ਸਟੇਜ, ਭੰਗੜੇ ਵਾਲੇ ਮੁੰਡੇ।
ਦੱਸਦੇ ਕਿ ਕੇਂਦਰ ਸਰਕਾਰ ਦੇ ਵੱਲੋਂ ਸਕੀਮ ਦੀ ਸ਼ੁਰੂਆਤ ਕੀਤੀ ਹੈ।
ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਵੰਡੀਦਾ, ਜਿਹੜੇ ਮੁਲਕ ਦਾ ਖਾਈਏ ਉਹਦਾ ਕਦੀ ਬੁਰਾ ਨਹੀਂ ਮੰਗੀਦਾ।
ਪਹਿਲਾਂ ਸਸਤੇ ਰੇਟਾਂ ਤੇ ਪਿਆਜ਼ ਦਿੱਤਾ ਗਿਆ ਸੀ, ਉੱਥੇ ਦੱਸੀ ਕਿ ਆਧਾਰ ਕਾਰਡ ਦੇ ਉੱਪਰ ਫਿਰ ਸਸਤੇ ਰੇਟਾਂ ਤੇ ਦਾਲ ਦਿੱਤੀ ਗਈ, ਜਿਸ ਤੋਂ ਬਾਅਦ ਸਸਤੇ ਰੇਟਾਂ ਤੇ ਆਟੇ ਦੀ ਸ਼ੁਰੂਆਤ ਕੀਤੀ ਤੇ ਹੁਣ ਆਧਾਰ ਕਾਰਡ ਵਿਖਾ ਕੇ ਤੁਸੀਂ ਸਸਤੇ ਰੇਟਾਂ ਦੇ ਉੱਪਰ ਚੌਲ ਲੈ ਸਕਦੇ ਹੋ।
ਫਿਰ ਆਓ ਇੰਜੋਏ ਕਰਦੇ ਹਾਂ ਸਪੈਸ਼ਲ ਟਰੈਕ।
ਦੱਸਦੇ ਕਿ ਇਸ ਦੀ ਲੋਕੇਸ਼ਨ ਜਲੰਧਰ ਦੇ ਮਕਸੂਦਾ ਮੰਡੀ ਦੇ ਵਿੱਚ ਅਠੱਤਰ ਨੰਬਰ ਦੁਕਾਨ ਹੈ, ਜਿੱਥੋਂ ਦੀ ਵੱਖ-ਵੱਖ ਮੋਬਾਈਲ ਵੈਨਾਂ ਵੀ ਜਿਹੜੀਆਂ ਨੇ ਚਲਾਈਆਂ ਜਾ ਰਹੀਆਂ ਨੇ, ਵੱਖ-ਵੱਖ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਾਂਦੀਆਂ ਨੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਸਕੀਮ ਦਾ ਲਾਭ ਲੈ ਸਕਣ।
ਇਹ ਤੁਹਾਡੇ ਸਾਰਿਆਂ ਵਾਸਤੇ ਹੈ ਜੀ।
ਕੈਮਰਾਮੈਨ ਮਨੀਸ਼ ਦੇ ਨਾਲ ਅੰਸ਼ ਚੱਡਾ, Punjabi Bulletin, ਜਲੰਧਰ।